ਹਾਲਾਤ ਬਹੁਤ ਮਾੜੇ ਆ ਜੀ, ਇਸ ਤੋਂ ਵੱਧ ਕੇ ਹਾਲਾਤ ਮਾੜੇ ਕੀ ਹੋ ਜਾਣਗੇ? ਸਾਰੇ ਪਾਸਿਆਂ ਤੋਂ ਦੇਖੋ ਪਾਣੀ ਹੀ ਪਾਣੀ ਹੈ, ਘਰ ਢਹਿ ਗਏ ਲੋਕਾਂ ਦੇ, ਜਾਨ ਮਾਲ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆਗਾ। ਤੇ ਆਉਣ ਵਾਲਾ ਜਿਹੜਾ ਕਾਫੀ ਲੰਬਾ ਸਮਾਂ ਤੱਕ, ਅੱਜ ਦੀ ਮਾਰ ਨਹੀਂ ਪਈ, ਇਹ ਆਉਣ ਵਾਲਾ ਸਮਾਂ ਜਿਹੜਾ 6-7 ਮਹੀਨੇ ਸਾਲ ਤੱਕ ਇਹ ਲੋਕ ਫੇਸ ਕਰਨਗੇ, ਬਹੁਤ ਔਖੀ ਘੜੀ ਦੇ ਵਿੱਚੋਂ ਗੁਜ਼ਰ ਰਹੇ ਹੈਗੇ।
ਦੇਖੋ, ਹੁਣ ਇਸ ਵੇਲੇ ਜੇ ਆਪਾਂ ਗੱਲ ਕਰੀਏ ਤਾਂ ਸਾਰੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਪੂਰਾ ਜ਼ੋਰ ਲਗਾ ਰਹੀਆਂ, ਪਰ ਸਾਨੂੰ ਇਹ ਨਹੀਂ ਲੱਗਦਾਗਾ ਕਿ ਸਾਨੂੰ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਲੋੜ ਪਊਗੀ, ਜਦੋਂ ਕਿ ਕਿਸਾਨਾਂ ਨੇ ਆਪਣੀ ਇਹ ਜ਼ਮੀਨ ਨੂੰ ਜਿਹੜਾ ਹੈਗਾ ਫਿਰ ਜਾਂ ਵਾਹੀਯੋਗ ਬਣਾਉਣਾ ਹੈਗਾ, ਉਸ ਵੇਲੇ ਸਾਨੂੰ ਬਹੁਤ ਚੀਜ਼ਾਂ ਦੀ ਲੋੜ ਪਊਗੀ।
ਹਾਂਜੀ, ਉਸ ਟਾਈਮ ਤੇ ਪਊਗੀ, ਪਰ ਕੋਈ ਗੱਲ ਨਹੀਂ ਹੈਗੀ, ਅਸੀਂ ਨਾਲ ਖੜੇ ਆਂਗੇ। ਦੇਖੋ, ਇਹ ਜਿਹੜਾ ਪੰਜਾਬ ਹੈ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ, ਅੱਜ ਸਾਡੇ ਇੱਥੇ ਤਿੰਨ ਦਰਿਆ ਵਗਦੇ ਨੇ। ਦਰਿਆ ਦਾ ਮਤਲਬ ਹੀ ਇਹ ਹੁੰਦਾ ਉੱਥੇ ਹੜ੍ਹਾਂ ਦਾ ਪਾਣੀ ਆਉਂਦਾ ਗਾ, ਠੀਕ ਹੈ ਨਾ? ਫੇਸ ਕਰਨਾ ਇਹ ਸਿੱਖ ਗਏ ਲੋਕ। ਸਮੱਸਿਆਵਾਂ ਬਹੁਤ ਵੱਡੇ ਪੱਧਰ ਤੇ ਹੈਗੀਆਂ ਨੇ, ਪਰ ਕੁਛ ਇੱਕ ਗੱਲ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਇਹਦੇ ਵਿੱਚ ਸਰਕਾਰਾਂ ਦਾ ਵੀ ਰੋਲ ਹੁੰਦਾ ਗਾ, ਕਿਉਂਕਿ ਜਿਵੇਂ ਇੱਕੇ ਲਗਤ ਪਾਣੀ ਛੱਡ ਦੇਣਾ ਤੇ ਸੋਕੇ ਵੇਲੇ ਪਾਣੀ ਬੰਦ ਕਰ ਦੇਣਾ, ਇਹ ਸਰਕਾਰਾਂ ਦੀ ਨਲਾਇਕੀ ਹੈ, ਉਹਨਾਂ ਦੀ ਮਤਲਬ ਕਿ ਵੀ ਫੇਲੀਅਰ ਹੈ ਉਹਨਾਂ ਦਾ ਇਹ।
ਜੇ ਤੁਸੀਂ ਗੱਲ ਕੀਤੀ ਸਰਕਾਰਾਂ ਦੀ, ਦੇਖੋ, ਜਦੋਂ ਸਾਡੇ ਕੋਲ ਪਾਣੀ ਦੀ ਘਾਟ ਸੀ, ਚਾਹੇ ਉਹ ਹਰਿਆਣਾ ਸੀ, ਚਾਹੇ ਉਹ ਹਿਮਾਚਲ ਸੀ, ਚਾਹੇ ਰਾਜਸਥਾਨ ਸੀ, ਸਾਰੇ ਪੰਜਾਬ ਤੇ ਦਬਾਅ ਪਾਉਂਦੇ ਸੀ, ਸਿਆਸੀ ਪਾਰਟੀਆਂ ਦਬਾਅ ਪਾਉਂਦੀਆਂ ਸੀ ਕਿ ਸਾਨੂੰ ਪਾਣੀ ਦਿਓ।
ਹਾਂਜੀ,
ਅੱਜ ਪੰਜਾਬ ਕੋਲ ਪਾਣੀ ਹੈਗਾ, ਕੀ ਤੁਹਾਨੂੰ ਲੱਗਦਾ?
ਅੱਜ ਪਾਣੀ ਕੋਈ ਲੈ ਹੀ ਨਹੀਂ ਰਿਹਾ। ਸਾਡਾ ਜਿਹੜਾ ਹੜ੍ਹਾਂ ਦਾ ਪਾਣੀ ਹੈ ਉਹ ਕੋਈ ਨਹੀਂ ਲੈ, ਨਾ ਤਾਂ ਹਰਿਆਣਾ ਲੈ ਰਿਹਾ, ਨਾ ਕੋਈ ਰਾਜਸਥਾਨ ਲੈ ਰਿਹਾ, ਨਾ ਕੋਈ ਹੋਰ ਸੂਬਾ ਲੈ ਰਿਹਾ। ਜਿਹੜਾ ਹਿਮਾਚਲ ਪ੍ਰਦੇਸ਼ ਦਾ, ਉੱਥੋਂ ਸਾਰਾ ਪਾਣੀ ਸਾਡੇ ਪੰਜਾਬ ਦੇ ਵਿੱਚ ਮਾਰ ਪੈ ਰਹੀ ਹੈਗੀ, ਸਾਰੇ ਦਾ ਸਾਰਾ ਨੁਕਸਾਨ ਸਾਨੂੰ ਝੱਲਣਾ ਪੈ ਰਿਹਾ ਹੈ।
ਦੂਜੀਆਂ ਸਟੇਟਾਂ ਚਿੱਠੀਆਂ ਪਾ ਕੇ ਪੁੱਛਦੀਆਂ ਕਿ ਤੁਹਾਨੂੰ ਮਦਦ ਦੀ ਲੋੜ ਹੈ, ਕਿ ਪੰਜਾਬੀ ਚਿੱਠੀ ਪਾਉਂਦਾ ਕਿਤੇ?
ਨਹੀਂ, ਪੰਜਾਬੀ ਨਹੀਂ ਚਿੱਠੀ ਪਾਉਂਦਾ, ਪੰਜਾਬੀ ਦੇ ਖੂਨ ਵਿੱਚ ਹੈ, ਪੰਜਾਬੀ ਤਾਂ ਮਦਦ ਕਰਦਾ ਹੈਗਾ। ਇਹ ਹੁਣ ਆਲ ਓਵਰ ਜਿੰਨਾ ਇੰਡੀਆ ਦੇ ਜਿੰਨੇ ਸਟੇਟਸ ਨੇ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਅੱਜ ਪੰਜਾਬ ਦੇ ਵਿੱਚ ਐਡੀ ਵੱਡੀ ਆਫਤ ਆਈ ਹੈ, ਉਹਨਾਂ ਨੂੰ ਖੜਨਾ ਚਾਹੀਦਾ ਗਾ।
ਹਰ ਵਾਰ ਪੰਜਾਬੀ ਹੀ ਮਾਰ ਦੀ ਝੱਲਦਾ ਹੈ, ਇਹ ਹਰ ਵਾਰ ਹੀ ਹੁੰਦਾ ਹੈ। ਕਿਉਂ ਨਹੀਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਦਾ ਪੱਕਾ ਸੋਲੂਸ਼ਨ ਲੱਭਦੀਆਂ?
ਹਾਂ, ਸਰਕਾਰਾਂ ਦੀ ਨਲਾਇਕੀ ਹੈ ਜੀ, ਇਹਨਾਂ ਸੋਲੂਸ਼ਨ ਲੱਭਣਾ ਚਾਹੀਦਾ। ਦੇਖੋ, ਆਹ ਜਿਹੜਾ ਜਿੱਥੇ ਆਪਾਂ ਜਿਹੜੇ ਥਾਂ ਤੇ ਖੜੇ ਆਂਗੇ, ਇਹ ਏਰੀਆ ਇਹ ਇਕੱਲਾ ਇਹਨਾਂ ਤੇ ਹੜ੍ਹਾਂ ਦੀ ਮਾਰ ਨਹੀਂ ਪਈਗੀ। ਇਹਨਾਂ ਦੇ ਪਿਛਲੇ ਲੰਬੇ ਇਤਿਹਾਸ ਤੋਂ 1947 ਤੋਂ ਆਪਾਂ ਦੇਖੀਏ, 1947 ਦੇ ਵਿੱਚ ਬਹੁਤ ਵੱਡੀ ਮਾਰ ਪਈ ਇਹਨਾਂ ਨੂੰ, ਬਹੁਤ ਵੱਡਾ ਨੁਕਸਾਨ। ਆਹ ਜਿਹੜਾ ਆਹ ਪਿੰਡ ਹੈ, ਇਹ ਬਾਹਰੋਂ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਇਆ ਹੋਇਆ ਹੈਗਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕਿੰਨੀ ਵੱਡੀਆਂ ਹੋਰ ਜਿਹੜੀਆਂ ਮਾਰਾਂ ਨੇ ਉਹ ਉਹਨਾਂ ਦਾ ਝੱਲਣਾ ਪਿਆ ਨੁਕਸਾਨ। 1984 ਦੇ ਵਿੱਚ ਇਸ ਏਰੀਏ ਦੇ ਵਿੱਚੋਂ ਨੌਜਵਾਨ ਮੁੰਡਿਆਂ ਦਾ ਖਾਤਮਾ ਕੀਤਾ ਗਿਆ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ 1988-99 ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ, ਉਸਨੇ ਵੀ ਬਹੁਤ ਨੁਕਸਾਨ ਕੀਤਾ। 2022-23 ਦੇ ਵਿੱਚ ਹੜ੍ਹ ਆਇਆ, ਉਸਨੇ ਨੁਕਸਾਨ ਕੀਤਾ। ਜਿਹੜਾ ਇਹ ਹੜ੍ਹ ਆਇਆ, ਇਹ ਸਾਰਿਆਂ ਮਾਰਾਂ ਦੇ ਨਾਲੋਂ ਸਭ ਤੋਂ ਵੱਧ ਮਾਰ ਪਈ ਹੈ ਇਸ ਹੜ੍ਹ ਨੇ।
ਪੰਜਾਬੀਆਂ ਦਾ ਕਾਫੀ ਨੁਕਸਾਨ ਹੋਇਆ ਤੇ ਹੋ ਵੀ ਰਿਹਾ ਹੈ।
ਹਾਂਜੀ।
ਉਸ ਅਕਾਲ ਪੁਰਖ ਅੱਗੇ ਕੀ ਆਸ ਕਰਦਾ?
ਅਕਾਲ ਪੁਰਖ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਜਿਹੜਾ ਹੁਣ ਪਾਣੀ ਆ ਪਿੱਛੋਂ ਤੋਂ ਬਾਰਿਸ਼ ਹੋ ਰਹੀ ਆ, ਉਹ ਠੱਲ ਪਵੇ, ਉਹ ਖਤਮ ਹੋਵੇ, ਉਹ ਨਹੀਂ ਪੈਣੀ ਚਾਹੀਦੀ। ਤੇ ਪੰਜਾਬੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਵੀ ਗੱਲ ਕਹੂੰਗਾ ਵੀ ਸਮੱਤ ਵੀ ਬਖਸ਼ੇ, ਕਿਉਂਕਿ ਸਰਕਾਰਾਂ ਸਾਡੀ ਜਿਹੜੀ ਹੈਗੀਆਂ ਸਾਡੇ ਭੋਲੇਪਣ ਦਾ ਨਜਾਇਜ਼ ਫਾਇਦਾ ਲੈਂਦੀਆਂ ਰਹੀਆਂ ਨੇ। ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਵੀ ਜਦੋਂ ਪਾਣੀ ਦੀ ਲੋੜ ਨਹੀਂ ਹੁੰਦੀਗੀ, ਉਦੋਂ ਉਹ ਫੱਟੇ ਲਾ ਦਿੰਦੇ ਹੈਗੇ ਡੈਮਾਂ ਦੇ ਵਿੱਚ, ਸਾਨੂੰ ਸੋਕੇ ਦਾ ਸਾਹਮਣਾ ਕਰਨਾ ਪੈਂਦਾ ਗਾ, ਸਾਨੂੰ ਪਾਣੀ ਨਹੀਂ ਮਿਲਦਾ ਗਾ। ਅੱਜ ਜਦੋਂ ਐਡੀਆਂ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਅੱਜ ਉਹ ਜਦੋਂ ਪਾਣੀ ਬਿਲਕੁਲ ਉੱਪਰ ਚੜ੍ਹ ਜਾਂਦਾ, ਉਸ ਇੱਕੇ ਲਗਤ ਪਾਣੀ ਛੱਡਿਆ ਜਾਂਦਾ ਤੇ ਸਾਰੇ ਪੰਜਾਬ ਦੇ ਵਿੱਚ ਉਹਦਾ ਪ੍ਰਭਾਵ ਪੈਂਦਾ ਗਾ, ਨੁਕਸਾਨ ਹੁੰਦਾ ਗਾ।
ਹਾਲਾਤ ਜਿਹੜੇ ਪਿੰਡ ਸ਼ੇਰੇਵਾਲਾ ਦੇ ਜੀ, ਅੱਜ ਤੋਂ 2 ਦਿਨ ਪਹਿਲਾਂ ਬਹੁਤ ਹੀ ਕ੍ਰਿਟੀਕਲ ਸੀਗੇ। ਜਿਹੜਾ ਕਨੈਕਟੀਵਿਟੀ ਪਿੰਡ ਦੀ ਉਹ ਹਜੇ ਵੀ ਟੁੱਟੀ ਹੋਈ ਆ। ਅਜੇ ਵੀ ਇਸ ਪਿੰਡ 'ਚ ਐਂਟਰੀ ਜਿਹੜੀ ਕਰਨੀ ਹੋਵੇ ਤਾਂ ਉਹ ਟਰੈਕਟਰ ਜਾਂ ਬੇੜੀ ਰਾਹੀਂ ਹੁੰਦੀ ਹੈ। ਆਮ ਸਾਧਨ ਹਜੇ ਵੀ ਚੱਲਦੇ ਨਹੀਂ, ਜਿਹੜੇ ਪੂਰੇ ਹੀ ਮਾਰ ਦੇ ਹੇਠ ਆ ਦਰਿਆ ਦੇ ਸਤਲੁਜ। ਇੱਥੋਂ ਦਾ 500-600 ਕਿੱਲਾ ਜਿਹੜਾ ਖੇਤੀਬਾੜੀ ਦਾ ਉਹ ਲਗਭਗ ਸਾਰਾ 100% ਤਬਾਹ ਹੋ ਗਿਆ ਤੇ ਬਹੁਤ ਮਾੜੇ ਹਾਲਾਤ ਸੀਗੇ ਲੋਕਾਂ ਦੇ। ਆ ਹੁਣ ਥੋੜੀ ਜਿਹੀ ਪਾਣੀ ਜਿਹੜਾ 2-3 ਫੁੱਟ ਘਟਿਆ ਤੇ ਥੋੜੀ ਜਿਹੀ ਲੋਕਾਂ ਨੂੰ ਰਾਹਤ ਮਿਲੀ ਹੈ।
ਕਿੰਨੇ ਘਰ ਸੀ ਇਸ ਪਿੰਡ ਦੇ ਵਿੱਚ?
ਇੱਥੇ ਘੱਟੋ ਘੱਟ ਘਰ ਟੋਟਲ ਤਾਂ ਕੁਝ ਘਰ ਜਾ ਕੇ ਬਾਹਰ ਵਸ ਗਏ ਨੇ ਇੱਥੇ। ਹਾਂ, 125 ਘਰਾਂ ਦੇ ਨੇੜੇ ਤੇੜੇ ਘਰ ਨੇ ਜਿਹੜੇ ਇੱਥੇ ਇਸ ਪਿੰਡ 'ਚ।
ਹੁਣ ਜੇ ਗੱਲ ਕਰੀਏ ਇਹਨਾਂ ਨੂੰ ਰਾਹਤ ਸਮੱਗਰੀ ਦੀ ਤੇ ਕਿੱਦਾਂ ਮੁਹੱਈਆ ਹੋ ਰਹੀ?
500-600 ਵੋਟ ਦਾ ਪਿੰਡ ਹੈ। ਰਾਹਤ ਸਮੱਗਰੀ ਜੀ ਇੱਥੇ ਮੇਰੀ ਜਿਹੜੀ ਐਮਐਲਏ ਸਾਹਿਬ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ ਵੱਲੋਂ ਪੂਰੀ ਜਿਹੜੀ ਪੱਕੀ ਡਿਊਟੀ ਲਾਈ ਹੋਈ ਆ। ਸਾਰੀਆਂ ਪ੍ਰਸ਼ਾਸਨਿਕ ਟੀਮਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਗੇੜਾਂ ਦੇ ਡਾਕਟਰਾਂ ਦੀਆਂ ਟੀਮਾਂ ਪੱਕੀਆਂ ਬੈਠੀਆਂ ਹੋਈਆਂ। ਵੈਟਰਨਰੀ ਡਾਕਟਰ ਤੁਹਾਡੇ ਸਾਹਮਣੇ ਘਰ ਘਰ ਜਾ ਕੇ ਪਸ਼ੂਆਂ ਦਾ ਟ੍ਰੀਟਮੈਂਟ ਕਰ ਰਹੇ ਨੇ। ਜੇ ਕੋਈ ਬੁਖਾਰ ਹੈ ਜਾਂ ਕਿਸੇ ਤਰ੍ਹਾਂ ਦੀ ਦਵਾਈ, ਦੂਸਰੇ ਡਾਕਟਰ ਉੱਤੇ ਬਾਹਰ ਫੱਟੇ ਤੇ ਬੈਠੇ ਹੋਈਆਂ ਟੀਮਾਂ ਸਾਰੀਆਂ। ਕਿਸੇ ਨੂੰ, ਕਿਸੇ ਵਿਅਕਤੀ ਨੂੰ ਕੋਈ ਦਵਾਈ ਦੀ ਲੋੜ, ਉਹਦੇ ਵਾਸਤੇ ਜੋ ਜੋ ਇਹਨਾਂ ਦੀ ਡਿਮਾਂਡ ਹੈ, ਚਾਰੇ ਦੀ, ਤੂੜੀ ਦੀ, ਤਰਪਾਈਲਾਂ ਦੀ, ਫੀਡ ਦੀ, ਉਹ ਸਾਰਾ ਕੁਝ ਸਰਕਾਰੀ ਜਿਹੜਾ ਰਾਸ਼ਨ ਉਹ ਬਹੁਤ ਆ ਰਿਹਾ। ਬਾਕੀ ਤੁਹਾਨੂੰ ਪਿੰਡ ਵਾਲੇ ਲੋਕਾਂ ਤੋਂ ਆਪ ਹੀ ਪਤਾ ਲੱਗ ਹੀ ਜਾਣਾ, ਕੈਮਰੇ ਦੇ ਸਾਹਮਣੇ ਤੁਹਾਨੂੰ ਆਪ ਸਾਰਾ ਕੁਝ ਦੱਸਣਗੇ ਵੀ ਕਿੰਨੀ ਕੁ ਮਦਦ ਸਰਕਾਰ ਵੱਲੋਂ।